ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਵੀਰੇ ਕੀ ਹਾਲ ਚਾਲ ਨੇ? ਸਵੇਰ ਦੇ ਵੱਜ ਗਏ ਸੱਤ ਤੇ ਆਪਾਂ ਆ ਗਏ ਸੀਗੇ ਕੋਠੇ ਦੇ ਉੱਤੇ ਤੇ ਡਾਵਾਂਗੇ ਬੱਚੇ। ਛਾਤਰੀਆਂ ਪਈਆਂ ਨੇ ਆਪਣੀਆਂ ਰਾਤ ਦੀਆਂ ਇੱਧਰ, ਤੇ ਆਪਾਂ ਚੱਲਦੇ ਆਂ ਅੰਦਰ ਖੁੱਡਿਆਂ 'ਚ, ਦਿਖਾਉਣੇ ਆ ਤੁਹਾਨੂੰ ਪਹਿਲਾਂ ਸਾਰੇ ਬੱਚੇ, ਫੇਰ ਡਾਉਣੇ ਆ ਕੱਲਾ ਕੱਲਾ ਕਰਕੇ। ਆ ਜਾਓ ਬਈ, ਪਹਿਲਾਂ ਮਰਵਾਈਏ ਬੱਚਿਆਂ ਤੇ ਧਿਆਨ। ਦੇਖੋ ਬਈ, ਆਹ ਬੱਚੇ ਸਾਰੇ ਆਪਣੇ ਹਜੇ ਛੋਟੇ ਨੇਗੇ, ਜਿਹੜੇ ਹਜੇ ਉੱਡਣ ਜੋਗੇ ਹੋਏ ਨੇਗੇ, ਜਿਹੜੇ ਆਪਾਂ ਨਵੇਂ ਲੈ ਕੇ ਆਏ ਆਂਗੇ ਉੱਤੇ। ਤੇ ਬਾਕੀ ਆਹ ਆ ਗਏ ਸਾਰੇ ਬੱਚੇ, ਇਹਨਾਂ ਨੂੰ ਐਂ ਵੀ ਸਾਨੂੰ ਦਾਣੇ ਪਾਊਗਾ ਬਈ, ਮੇਰੀ ਆਵਾਜ਼ ਸੁਣ ਕੇ ਥੱਲੇ ਆ ਜਾਂਦੇ ਨੇਗੇ, ਸਾਰੇ ਥੱਲੇ ਆ ਗਏ A to Z। ਪਰ ਹਜੇ ਆਪਾਂ ਇਹਨਾਂ ਨੂੰ ਕੋਈ ਦਾਣਾ ਨਹੀਂ ਪਾਉਣਾ, ਪਹਿਲਾਂ ਡਾਉਣੇ ਆ ਇਹਨਾਂ ਨੂੰ, ਡਾ ਕੇ ਫੇਰ ਕਰਦੇ ਆਂਗੇ ਬਲੌਗ ਦੀ ਸਟਾਰਟਿੰਗ। ਬਾਕੀ ਕੁਝ ਬੱਚੇ ਛੋਟੇ ਉੱਤੇ ਬੈਠਣ ਲੱਗੇ ਫੱਟੀਆਂ ਤੇ ਚੜ੍ਹ ਕੇ, ਜਿਵੇਂ ਉਹ ਲਾਸਟ ਤੇ ਦੋ ਬੱਚੇ ਬੈਠੇ ਨੇ, ਉਹ ਵੀ ਹਜੇ ਨਵੇਂ ਲੈ ਕੇ ਆਏ ਆਂਗੇ ਉੱਤੇ। ਇੱਧਰ ਇੱਕ ਬੱਚਾ ਬੈਠਾ, ਆ ਵੀ ਨਵਾਂ ਗਾ, ਇਹਦੇ ਨਾਲ ਬੈਠੇ ਨੇ ਤਿੰਨ ਬੱਚੇ, ਆ ਵੀ ਨਵੇਂ ਨੇ। ਇਹ ਫੱਟੀਆਂ ਤੇ ਚੜ੍ਹ ਚੜ੍ਹ ਕੇ ਬੈਠਣ ਲੱਗ ਗਏ ਸਾਰੇ, ਥੋੜੇ ਦਿਨਾਂ ਤੱਕ ਉੱਡਣ ਵਾਲੇ ਹੋ ਜਾਣਗੇ ਇਹ। ਬਾਕੀ ਸਾਰੇ ਬੱਚੇ ਇੱਧਰ ਬੈਠੇ ਨੇ, ਇਹਨਾਂ ਨੂੰ ਪਹਿਲਾਂ ਡਾਈਏ ਤੇ ਆਜੋ ਫਿਰ ਪਹਿਲਾਂ ਡਾ ਕੇ ਫਿਰ ਕਰਦੇ ਆਂਗੇ ਬਲੌਗ ਸ਼ੁਰੂ। ਲਓ ਬਈ, ਬੱਚਿਆਂ ਨੂੰ ਡਾਉਣ ਵਾਲਾ ਕੰਮ ਹੋ ਗਿਆ ਡਨ। ਬੱਚੇ ਗਏ ਸਾਰੇ ਉੱਡ, ਆ ਜਾਂਦੇ ਨੇ ਸੱਤ ਅੱਠ ਬੱਚੇ ਇਕੱਠੇ, ਤੇ ਬਾਕੀ ਕੁਛ ਬੱਚੇ ਜਾ ਕੇ ਖੜ ਗਏ ਉੱਤੇ। ਇਹਨਾਂ ਨੂੰ ਹੁਣ ਉੱਡਣ ਦੋ, ਆਪਾਂ ਚੱਲਦੇ ਆਂ ਇੰਨੇ ਥੱਲੇ ਜਾ ਕੇ ਲੈ ਕੇ ਆਉਂਦੇ ਆ ਬੱਚਿਆਂ ਦੇ ਛੋਲੇ। ਜਿਹੜੇ ਬੱਚੇ ਛੋਟੇ ਨੇ ਉਹਨਾਂ ਨੂੰ ਛੋਲੇ ਦੇ ਕੇ ਉਹਨਾਂ ਨੂੰ ਬਿਠਾਉਂਦੇ ਆਪਾਂ ਛਾਤਰੀਆਂ ਤੇ, ਇੰਨੇ ਇਹ ਉੱਡਦੇ ਨੇ। ਤੇ ਬਾਕੀ ਜਾ ਕੇ ਥੱਲੇ ਕਬੂਤਰਾਂ ਨੇ ਜਿਹੜਿਆਂ ਨੇ ਬੱਚੇ ਕੱਢੇ ਹੋਏ ਨੇ ਉਹਨਾਂ ਨੂੰ ਫੀਡ ਫੂਡ ਪਾਉਣੇ ਆ, ਦਾਣੇ ਦੂਣੇ ਪਾਉਣੇ ਆ, ਉਹ ਆਪਦੇ ਬੱਚਿਆਂ ਨੂੰ ਦੇਣਗੇ ਦਾਣੇ। ਤੇ ਆਜੋ ਚੱਲੀਏ ਆਪਾਂ ਥੱਲੇ। ਲਓ ਬਈ, ਆਪਾਂ ਆ ਗਏ ਸੀਗੇ ਥੱਲੇ ਤੇ ਖੋਲਦੇ ਆਂ ਖੁੱਡੇ ਦਾ ਗੇਟ ਤੇ ਕਰਦੇ ਆਂ ਅੰਦਰ ਐਂਟਰੀ। ਦੇਖਦੇ ਆਂ ਅੰਦਰ ਦੀ ਕੀ ਅਪਡੇਟ ਆ। ਕਬੂਤਰ ਬੈਠੇ ਨੇ ਸਾਰੇ ਇੱਧਰ, ਟਰੇ ਪਈ ਇਹਨਾਂ ਦੀ ਦਾਣੇ ਵਾਲੀ ਜਮਾ ਖਾਲੀ, ਦਾਣੇ ਹੈ ਨਹੀਂ ਇਹਨਾਂ ਕੋਲੇ। ਤੇ ਬਾਕੀ ਇੱਧਰ ਬਈ ਗਿਣਵੇਂ ਚੁਣਵੇਂ ਕਬੂਤਰ ਹੀ ਰਹਿ ਗਏ, ਕਿਉਂਕਿ ਜੋੜੀਆਂ ਆਪਾਂ ਸਾਰੀਆਂ ਅਲੱਗ ਕਰਤੀਆਂ A to Z। ਆ ਜਿਹੜੀ ਕਬੂਤਰੀ ਬੈਠੀ ਹੈ ਨੀਲੀ, ਇਹਦੀ ਵੀ ਅੱਜ ਜੋੜੀ ਪੱਟ ਦਾਂਗੇ। ਰੱਤੇ ਵਾਲੀ ਕਬੂਤਰੀ ਵੀ ਅੱਜ ਅੱਡ ਕਰ ਦਾਂਗੇ। ਰੱਤੇ ਹੋਰਾਂ ਨੇ ਆਪਦਾ ਬੱਚਾ ਬਈ ਮਾਰਤਾ ਪਹਿਲੇ ਹੀ, ਮੈਨੂੰ ਲੱਗਦਾ ਉਹ ਬਈ ਕਮਜ਼ੋਰ ਨਿਕਲਿਆ ਸੀ ਯਾਰ, ਬਚਿਆ ਨਹੀਂ ਗਿਆ। ਕੱਲ ਬੱਚਾ ਨਿਕਲਿਆ ਸੀ ਤੇ ਕੱਲ ਦੀ ਮਰ ਗਿਆ। ਤੇ ਬਾਕੀ ਉਧਰ ਇੱਕ ਕਬੂਤਰ ਬੈਠਾ, ਉਹਦੀ ਵੀ ਜੋੜੀ ਆਪਾਂ ਦੇਖਦੇ ਹਾਂ ਜੇ ਬੱਚਾ ਕਿੱਡਾ ਕਾ, ਉਹਦੀ ਵੀ ਜੋੜੀ ਪਹਿਲੀ ਗੱਲ ਅਲੱਗ ਕਰ ਦਾਂਗੇ। ਇੱਕ ਜੋੜੀ ਇੱਧਰ ਬੈਠੀ ਆ, ਇਹਨੂੰ ਵੀ ਕਰਦੇ ਆ ਅੱਡ। ਮਤਲਬ ਸਾਰੀਆਂ ਲਗਭਗ ਜੋੜੀਆਂ ਆਪਾਂ ਪਾੜ ਹੀ ਦਿੱਤੀਆਂ ਹੁਣ। ਤੇ ਟਾਂਵੀ ਟੱਲੀ ਜੋੜੀ ਰਹਿ ਗਈ, ਆਹ ਵੱਡੀ ਜੋੜੀ ਰਹਿ ਗਈ, ਬੱਚੇ ਪਾਲੀ ਜਾਂਦੀ ਹੈਗੀ। ਤੇ ਬਾਕੀ ਸਾਰੀਆਂ ਜੋੜੀਆਂ ਅੱਡ ਕਰਤੀਆਂ। ਇੱਧਰ ਵੀ ਤੁਹਾਨੂੰ ਗਿਣਵੇਂ ਚੁਣਵੇਂ ਕਬੂਤਰ ਹੀ ਦਿਖੀ ਜਾਂਦੇ ਨੇ, ਬਾਕੀ ਸਾਰੇ ਆਪਾਂ ਅੱਡ ਕਰਤੇ। ਇੱਧਰ ਦੇਖਦੇ ਆ, ਆਂਡਾ ਤੇ ਇਹਨਾਂ ਨੇ ਰੱਖਿਆ ਨਹੀਂ, ਬਾਕੀ ਇਹਨਾਂ ਦੀ ਜੋੜੀ ਆਪਾਂ ਅਲੱਗ ਕਰ ਦਨੇ ਆ। ਆਹ ਵੱਡੀ ਜੋੜੀ ਨੇ ਆਪਣੀ ਨੇ ਬੱਚੇ ਏਡੇ ਏਡੇ ਕਰ ਲਏ, ਇਹਨਾਂ ਦੀ ਗਰੋਥ ਹੋ ਗਈ ਵਧੀਆ।
ਵਧੀਆ ਗਰੋਥ ਹੋ ਗਈ, ਏਡੇ ਏਡੇ ਹੋ ਗਏ। ਇੱਕ ਬੱਚਾ ਆਪਣਾ ਪਿਆ ਗਿਆ ਇੱਧਰ, ਇਹਦੀ ਵੀ ਗਰੋਥ ਵਧੀਆ ਹੋ ਰਹੀ ਹੈ ਬਈ। ਇੱਧਰ ਪਏ ਨੇ ਆਪਣੇ ਇੱਕ ਜੋੜੇ ਦੇ ਆਂਡੇ। ਬਸ ਆਹੀ ਜੋੜਾ ਰਹਿ ਜੂਗਾ ਮੇਰੇ ਹਿਸਾਬ ਨਾਲ ਖੁੱਡੇ ਦੇ ਵਿੱਚ, ਜਾਂ ਆਪਣਾ ਆਹ ਜਿਹੜਾ ਬੱਚੇ ਪਾਲੀ ਜਾਂਦਾ ਜੋੜਾ ਇਹ ਰਹਿ ਜੂਗਾ, ਬਾਕੀ ਸਾਰੇ ਜੋੜੇ ਅਲੱਗ ਕਰ ਦਾਂਗੇ ਤੇ ਆਹ ਖੁੱਡਾ ਕਰ ਦਾਂਗੇ ਆਪਾਂ ਬਿਲਕੁਲ ਖਾਲੀ। ਇੱਧਰ ਰੱਤੇ ਹੋਰਾਂ ਨੇ ਰੱਖੇ ਹੋਏ ਸੀ ਆਂਡੇ, ਰੱਤੇ ਹੋਰਾਂ ਦਾ ਬੱਚਾ ਗਿਆ ਮਰ, ਆਪਦਾ ਬੱਚਾ ਇਹਨਾਂ ਤੋਂ ਬਚਿਆ ਨਹੀਂ, ਦੂਸਰਿਆਂ ਦੇ ਬੱਚੇ ਪਾਲਦੇ ਫਿਰਦੇ ਨੇ, ਆਪਦਾ ਗਿਆ ਮਰ। ਕੱਲ੍ਹ ਹੀ ਨਿਕਲੇ ਸੀ, ਕੱਲ੍ਹ ਹੀ ਮਰ ਗਿਆ। ਆ ਬੈਠੇ ਰੱਤੇ ਦੀ ਕਬੂਤਰੀ, ਹੁਣ ਇਹਨਾਂ ਦਾ ਵੀ ਜੋੜਾ ਕਰਦੀ ਆ ਅੱਡ, ਬਹੁਤ ਟਾਈਮ ਹੋ ਗਿਆ। ਐਤਕੀ ਇਹਨਾਂ ਨੇ ਪੂਰੇ ਸੀਜ਼ਨ ਦੇ ਵਿੱਚ ਇੱਕ ਬੱਚਾ ਪਾਲਿਆ ਹੈਗਾ, ਉਹ ਵੀ ਬਸ ਇੱਕ ਤੰਦਰੁਸਤ ਬੱਚਾ ਪਾਲਿਆ। ਦੋ ਬੱਚੇ ਪਹਿਲਾਂ ਮਾਰਤੇ, ਇੱਕ ਹੁਣ ਮਾਰਤਾ, ਤਿੰਨ ਬੱਚੇ ਇਹਨਾਂ ਨੇ ਮਾਰਤੇ, ਇੱਕ ਬੱਚਾ ਪਾਲਿਆ ਇਹਨਾਂ ਨੇ ਬਾਲ ਚੰਗਾ ਭਲਾ। ਤੇ ਬਾਕੀ ਇੱਕ ਬੱਚਾ ਪਿਆ ਹੈਗਾ ਆਪਣੇ ਇੱਧਰ, ਇਹਨੂੰ ਦੇਖਦੇ ਆ ਤੇ ਚੱਲਦੇ ਆ ਦੂਸਰੇ ਖੁੱਡੇ 'ਚ। ਆ ਵੀ ਬੱਚਾ ਥੱਲੇ ਲਾ ਲਿਆ ਤੇ ਇਹਦੀ ਗਰੋਥ ਵੀ ਏਡੀ ਵੱਡੀ ਹੋ ਗਈ, ਇਹ ਵੀ ਹਜੇ ਟਾਈਮ ਲਊਗਾ ਬਾਈ। ਇਹਨੂੰ ਵੀ ਇਹਦੇ ਮਾਂ ਪਿਓ ਨੂੰ ਵੀ ਆਪਾਂ ਇੱਥੇ ਛੱਡ ਦਾਂਗੇ, ਕਿਉਂਕਿ ਇਹਦੇ ਨਾਲ ਵਾਲੇ ਭਰਾ ਨੂੰ ਤਾਂ ਆਪਾਂ ਲੈ ਗਏ ਸੀ ਉੱਤੇ, ਉਹਦੀ ਗਰੋਥ ਕਾਫੀ ਵੱਡੀ ਹੋ ਗਈ ਸੀ, ਬਾਕੀ ਇਹਦੀ ਗਰੋਥ ਛੋਟੀ ਸੀ, ਇਹਨੂੰ ਰੱਖਤਾ ਸੀ ਇੱਥੇ, ਇਹਦੇ ਮਾਂ ਪਿਓ ਪਾਲੀ ਜਾਂਦੇ ਨੇ। ਬਾਕੀ ਚੱਲਦੇ ਆਪਾਂ ਖੁੱਡੇ ਚੋਂ ਬਾਹਰ ਤੇ ਇਹਨਾਂ ਨੂੰ ਪਹਿਲਾਂ ਪਾਉਣੇ ਆ ਦਾਣੇ। ਬੱਚੇ ਭੁੱਖੇ ਨੇਗੇ, ਇਹ ਬੱਚਿਆਂ ਨੂੰ ਦਾਣੇ ਦੂਣੇ ਦੇ ਦੇਣਗੇ ਜਿਹੜੇ ਜੋੜਿਆਂ ਨੇ ਦੇਣੇ ਨੇ। ਤੇ ਆਜੋ ਚੱਲੀਏ, ਪਹਿਲਾਂ ਲੈ ਕੇ ਆਈਏ ਦਾਣੇ। ਹਾਂਜੀ ਬਈ, ਆਪਾਂ ਆ ਗਏ ਸੀਗੇ ਵੱਡੇ ਕਮਰੇ 'ਚ ਤੇ ਕਰ ਲਈ ਅੰਦਰ ਐਂਟਰੀ। ਦੇਖਦੇ ਆਂ ਕਬੂਤਰਾਂ ਦੀ ਕੀ ਅਪਡੇਟ ਹੈ। ਇੱਧਰ ਬੈਠੀਆਂ ਨੇ ਸਾਰੀਆਂ ਜੋੜੀਆਂ, ਇੱਧਰ ਪਈ ਆ ਬਿੱਲੀ ਇੱਟ, ਫੀਡ ਇਹਨਾਂ ਕੋਲੇ ਹੈ ਨਹੀਂ, ਦਾਣੇ ਬਿਲਕੁਲ ਖਤਮ ਨੇ, ਦਾਣਾ ਪਾਣੀ ਆਪਾਂ ਹਜੇ ਪਾਉਣਾ ਗਾ। ਆਹ ਜੋੜੇ ਨੇ ਵੀ ਆਪਣੇ ਨੇ ਬੱਚਾ ਕੱਢ ਲਿਆ, ਐਡਾ ਵੱਡਾ ਹੋ ਗਿਆ ਇਹਨਾਂ ਦਾ ਬੱਚਾ ਤੇ ਬਾਕੀ ਪਾਲੀ ਜਾਂਦੇ ਨੇ। ਇੱਧਰ ਨਵੀਆਂ ਜੋੜੀਆਂ ਲਾ ਕੇ ਆਪਾਂ ਛੱਡ ਰੱਖੀਆਂ ਨੇਗੀਆਂ। ਦੋ ਬੱਚੇ ਆਪਣੇ ਇੱਧਰ ਪਲੀ ਜਾਂਦੇ ਨੇ, ਇਹਨਾਂ ਦੀ ਗਰੋਥ ਵੀ ਵਧੀਆ ਹੋ ਗਈ। ਤੇ ਬਾਕੀ ਦੋ ਪਲੀ ਜਾਂਦੇ ਨੇ ਥੱਲੇ ਬਈ, ਆਹ ਪਏ ਨੇ ਬੱਚੇ ਦੋ ਇੱਧਰ। ਆਪਾਂ ਚੱਲਦੇ ਹਾਂ ਅੱਗੇ ਤੇ ਮਰਵਾਉਣੇ ਆ ਤੁਹਾਡਾ ਅੱਗੇ ਧਿਆਨ। ਇੱਧਰ ਕਿਸੇ ਵੀ ਜੋੜੇ ਨੇ ਆਂਡੇ ਨਹੀਂ ਰੱਖੇ, ਇਹ ਸਟੈਂਡ ਬਿਲਕੁਲ ਖਾਲੀ ਹੋ ਗਿਆ, ਕਿਸੇ ਨੇ ਵੀ ਜੋੜੇ ਨੇ ਆਂਡੇ ਨਹੀਂ ਰੱਖੇ। ਆਹ ਟੋਕਰੀ ਵੀ ਜਮਾ ਖਾਲੀ ਆ। ਦੇਖਦੇ ਆ ਹੁਣ ਨਵਾਂ ਜੋੜਾ ਕਿਹੜਾ ਇਹਦੇ 'ਚ ਐਂਟਰੀ ਕਰਦਾ, ਕਿਹੜਾ ਆਹ ਟੋਕਰੀ ਨੂੰ ਲੱਗਦਾ ਬਈ। ਉਧਰ ਆਪਣਾ ਪੁਰਾਣਾ ਹੀ ਕਬੂਤਰ ਬੈਠਾ ਹੈਗਾ, ਉਹਦੇ ਨਾਲ ਆਪਾਂ ਨਵੀਂ ਕਬੂਤਰੀ ਪਾਤੀ, ਉਹਦਾ ਜੋੜਾ ਪਾਤਾ, ਆਹ ਪਾਤੀ ਬਾਈ ਕਬੂਤਰੀ ਨਵੀਂ ਲਿਆ ਕੇ ਉਹਦੇ ਨਾਲ। ਜਿਹੜੀ ਪਹਿਲਾਂ ਵਾਲੀ ਕਬੂਤਰੀ ਸੀ ਉਹ ਕਰਤੀ ਅੱਡ, ਵੱਡੀ ਕਬੂਤਰੀ, ਉਹਦੇ ਆਪਾਂ ਤਿੰਨ ਬੱਚੇ ਲੈ ਲਏ, ਬਹੁਤ ਨੇ ਕਿਤੇ, ਇਹਦੇ ਨਾਲ ਛੱਡਤੀ ਲਿਆ ਕੇ ਨਵੀਂ ਕਬੂਤਰੀ। ਪੰਜ ਸੱਤ ਦਿਨ ਇਹਨੂੰ ਅੱਡ ਰੱਖਿਆ ਗਿਆ ਤੇ ਹੁਣ ਛੱਡਿਆ ਗਿਆ ਕੱਲ੍ਹ ਦਾ ਜੋੜਿਆਂ ਦੇ ਵਿੱਚ। ਹੁਣ ਜੋੜਾ ਇਹਦਾ ਲੱਗ ਗਿਆ ਸੀਗਾ ਤੇ ਇਹਨੂੰ ਛੱਡਤਾ ਸੀ ਆਪਾਂ ਓਪਨ। ਬਾਕੀ ਇੱਧਰ ਜੋੜਾ ਬੈਠਾ ਹੈਗਾ, ਆਹ ਜੋੜਾ ਨਵਾਂ ਲਾਇਆ ਹੈਗਾ ਆਪਾਂ ਲਿਆ ਕੇ, ਥੱਲੇ ਬੈਠਾ। ਉਹ ਜੋੜੇ ਨੇ ਆਪਣੇ ਨੇ ਆਹ ਜੋੜਾ ਜਿਹੜਾ ਬੈਠਾ, ਇਹਨੇ ਡੋਲੀ ਦੇ ਥੱਲੇ ਬੱਚੇ ਕੱਢ ਰੱਖੇ ਨੇ, ਉਹ ਜੋੜਾ ਹੈਗਾ। ਬਾਕੀ ਉਹ ਸ਼ਾਹ ਅੱਖਾਂ ਕਬੂਤਰ ਬੈਠਾ, ਉਹਦੇ ਨਾਲ ਵੀ ਨਵੀਂ ਕਬੂਤਰੀ ਲਿਆ ਕੇ ਲਾਤੀ, ਉਹ ਵੀ ਆਪਦੀ ਕਬੂਤਰੀ ਦੇ ਪਿੱਛੇ ਪੈ ਰਹੇਗਾ, ਆਂਡੇ ਧਰਾ ਦੂਗਾ ਥੋੜੇ ਦਿਨਾਂ ਦੇ ਵਿੱਚ। ਇੱਕ ਜੋੜੇ ਨੇ ਆਪਣੇ ਨੇ ਇੱਧਰ ਬੱਚੇ ਕੱਢ ਰੱਖੇ ਨੇਗੇ।
ਇਹਨਾਂ ਦੇ ਬੱਚੇ ਵੀ ਹੋ ਗਏ ਬਾਈ ਏਡੇ ਏਡੇ। ਇਹਨਾਂ ਦੇ ਅੱਜ ਪਾਉਣੇ ਹੈਗੇ ਆਪਾਂ ਲਿਆ ਕੇ ਠੱਲਾਂ, ਕਿਉਂਕਿ ਉਹ ਤੋਂ ਬਾਅਦ ਪੈਣੀਆਂ ਨਹੀਂ ਗੀਆਂ। ਜਦੋਂ ਇਹਨਾਂ ਦੀ ਗਰੋਥ ਵੱਡੀ ਹੋ ਗਈ ਫਿਰ ਠੱਲਾਂ ਨਹੀਂ ਪੈਣੀਆਂ। ਅੱਜ ਠੱਲਾਂ ਪਾ ਕੇ ਇਹਨਾਂ ਦਾ ਵੀ ਕੰਮ ਕਰ ਦਾਂਗੇ ਕੰਪਲੀਟ। ਬਾਕੀ ਤਿੰਨ ਬੱਚੇ ਬੈਠੇ ਨੇ ਆਪਣੇ ਇੱਧਰ, ਇਹ ਤਿੰਨੇ ਪਲੀ ਜਾਂਦੇ ਨੇ ਇਕੱਠੇ। ਤੇ ਬਾਕੀ ਇਹਨਾਂ ਨੂੰ ਅੱਜ ਆਪਾਂ ਹੱਥਾਂ ਦੇ ਨਾਲ ਛੋਲੇ ਦੇ ਦਨੇ ਆ, ਥੋੜਾ ਜਿਹਾ ਸਹਾਰਾ ਲੱਗ ਜੂਗਾ ਜੋੜੀ ਨੂੰ। ਵੈਸੇ ਤਾਂ ਮੈਂ ਡੇਲੀ ਦੇ ਜਾਂਦਾ ਹੁੰਦਾ ਥੋੜੇ ਥੋੜੇ ਛੋਲੇ, ਅੱਜ ਇਹਨਾਂ ਨੂੰ ਦੇ ਕੇ ਦਾਣਾ ਪਾਣੀ ਤੇ ਰੱਖ ਦਾਂਗੇ ਇੱਥੇ। ਬਾਕੀ ਇੱਧਰ ਨੇਗੀਆਂ ਆਪਣੀਆਂ ਜੋੜੀਆਂ। ਇਹਨਾਂ ਦਾ ਬੱਚਾ ਹੋ ਗਿਆ ਏਡਾ ਵੱਡਾ ਬਾਈ, ਕਾਲਾ ਚੀਨਾ ਬੱਚਾ ਕੱਢਿਆ ਗਾ, ਚਿੱਟੇ ਰੰਗ ਦੀ ਜੋੜੀ ਆ, ਬੱਚਾ ਕਾਲਾ ਚੀਨਾ ਨਿਕਲਿਆ ਹੈਗਾ। ਦੋ ਬੱਚੇ ਪਏ ਨੇ ਆਪਣੇ ਇੱਧਰ, ਇਹਨਾਂ ਦੀ ਗਰੋਥ ਵੀ ਹੋ ਗਈ ਵਧੀਆ। ਬਾਕੀ ਦੋ ਬੱਚੇ ਪਏ ਨੇ ਬਾਈ ਇੱਧਰ, ਇਹਨਾਂ ਦੀ ਗਰੋਥ ਵੀ ਵਧੀਆ ਹੈਗੀ, ਇਹ ਵੀ ਤੰਦਰੁਸਤ ਨੇ ਜਮਾਂ, ਬਿਲਕੁਲ ਓਕੇ ਦੀ ਰਿਪੋਰਟ ਆ। ਦੋ ਬੱਚੇ ਪਏ ਨੇ ਆਪਣੇ ਇੱਧਰ, ਇਹਨਾਂ ਦੀ ਗਰੋਥ ਵੀ ਜਮਾਂ ਓਕੇ ਆ, ਜਮਾਂ ਤੰਦਰੁਸਤ ਨੇ ਇਹ ਵੀ। ਬਾਕੀ ਜਿਹੜੀ ਜੋੜੀ ਆਪਾਂ ਇੱਧਰੋਂ ਅੱਡ ਕੀਤੀ ਸੀ ਵੀਰੇ, ਉਹ ਜੋੜੀ ਆਪਾਂ ਦੁਬਾਰ ਤੋਂ ਛੱਡਤੀ, ਉਹਦੇ ਨਾਲ ਲਾ ਕੇ ਨਵੀਂ ਕਬੂਤਰੀ ਕਬੂਤਰ ਦੇ ਨਾਲ ਜੋੜਾ ਛੱਡਤਾ ਤੇ ਉਹਨਾਂ ਨੇ ਦੁਬਾਰ ਤੋਂ ਆਹੀ ਟੋਕਰੀ ਆਪਦੀ ਮੱਲ ਲਈ, ਇੱਥੇ ਆਂਡੇ ਰੱਖਣਗੇ ਤੇ ਦੇਖਦੇ ਹਾਂ ਜਦੋਂ ਰੱਖਣਗੇ ਦਿਖਾਵਾਂਗੇ ਤੁਹਾਨੂੰ। ਉਹ ਕਬੂਤਰੀ ਆ ਕੇ ਬਹਿ ਗਈ ਬੱਚਿਆਂ ਤੇ। ਬਾਕੀ ਇਹਨਾਂ ਨੂੰ ਪਾ ਦਈਏ ਹੁਣ ਆਪਾਂ ਫੀਡ ਤੇ ਚੱਲਦੇ ਆਂਗੇ ਬਾਹਰ। ਲੋ ਬਈ, ਆਹ ਖੁੱਡੇ 'ਚ ਦਾਣੇ ਪਾਉਣ ਵਾਲਾ ਕੰਮ ਹੋ ਗਿਆ ਡਨ। ਟਰੇ 'ਚ ਪਾ ਕੇ ਦਾਣੇ ਤੇ ਆਹ ਜੋੜੀ ਨੂੰ ਵੀ ਪਾਤੇ ਆਪਾਂ ਦਾਣੇ, ਇਹ ਵੀ ਲੱਗੀ ਖਾਣ। ਤੇ ਬਾਕੀ ਹੁਣ ਇਹ ਦੇ ਦੇਣਗੇ ਬੱਚਿਆਂ ਨੂੰ ਫੀਡ। ਆਪਾਂ ਚੱਲਦੇ ਆਂ ਬਾਹਰ, ਦੂਸਰੇ ਖੁੱਡੇ 'ਚ ਪਾਉਣੇ ਜਾ ਕੇ ਦਾਣੇ, ਕਰਦੇ ਆਂ ਗੇਟ ਬੰਦ। ਆ ਚੱਕੋ, ਇੱਧਰ ਵੀ ਦਾਣੇ ਪਾਉਣ ਵਾਲਾ ਕੰਮ ਹੋ ਗਿਆ ਡਨ ਤੇ ਕਬੂਤਰ ਲੱਗੇ ਸਾਰੇ ਆ ਕੇ ਦਾਣੇ ਖਾਣ। ਆਪਣੀ ਆਵਾਜ਼ ਸੁਣ ਕੇ ਕਬੂਤਰ ਗਏ ਉੱਡ। ਆਪਾਂ ਕਰਦੇ ਆਂ ਗੇਟ ਬੰਦ, ਇਹਨਾਂ ਨੂੰ ਖਾਣ ਦੋ ਦਾਣੇ ਤੇ ਦੇਣ ਦੋ ਬੱਚਿਆਂ ਨੂੰ ਫੀਡ। ਪਾਣੀ ਵੀ ਪਾਤਾ ਇਹਨਾਂ ਨੂੰ, ਪਾਤੇ ਦਾਣੇ ਤੇ ਕਰਦੇ ਆਂ ਖੁੱਡੇ ਦਾ ਗੇਟ ਬੰਦ। ਛੋਲੇ ਪਾਲੇ ਸੀਗੇ ਡੱਬੇ ਦੇ ਵਿੱਚ ਤੇ ਲੈ ਕੇ ਚੱਲਦੇ ਆਂ ਇਹਨੂੰ ਉੱਤੇ ਤੇ ਦਿੰਨੇ ਆ ਸਾਰੇ ਬੱਚਿਆਂ ਨੂੰ ਦੇ ਕੇ ਛੋਲੇ ਤੇ ਬਿਠਾਵਾਂਗੇ ਛਾਤਰੀਆਂ ਦੇ ਉੱਤੇ, ਲੱਗੂਗੀ ਸਾਰਾ ਦਿਨ ਧੁੱਪ, ਨਾਲੇ ਦੇ ਦਾਂਗੇ ਉਹਨਾਂ ਨੂੰ ਪਾਣੀ। ਤੇ ਆਜੋ ਫਿਰ ਚੱਲੀਏ ਬੱਚਿਆਂ ਦੇ ਕੋਲੇ, ਜਾ ਕੇ ਦੇਈਏ ਇਹਨਾਂ ਨੂੰ ਛੋਲੇ। ਛੋਲੇ ਲਿਆ ਕੇ ਰੱਖ ਲਿਆ ਆਪਾਂ ਮੰਜੇ ਦੇ ਉੱਤੇ ਤੇ ਇੱਧਰ ਚੱਕ ਲਿਆ ਆਪਾਂ ਛੋਟਾ ਪਿੰਜਰਾ, ਇਹਦੇ ਵਿੱਚ ਬੱਚੇ ਦੋ ਦੋ ਤਿੰਨ ਤਿੰਨ ਕਰਕੇ ਪਾ ਕੇ ਲੈ ਕੇ ਆਉਣੇ ਆ ਤੇ ਆਰਾਮ ਨਾਲ ਬੈਠ ਕੇ ਦਿੰਨੇ ਆ ਉਹਨਾਂ ਨੂੰ ਛੋਲੇ। ਆਜੋ ਫਿਰ ਚੱਲੀਏ ਖੁੱਡੇ 'ਚ। ਲੋ ਆਪਾਂ ਪਾਲੇ ਸੀ ਇਹਦੇ ਵਿੱਚ ਚਾਰ ਬੱਚੇ, ਪਹਿਲਾਂ ਦਿੰਨੇ ਆ ਚਾਰ ਬੱਚਿਆਂ ਨੂੰ ਛੋਲੇ, ਫਿਰ ਅਗਲਿਆਂ ਨੂੰ ਕਰਦੇ ਆ ਸਟਾਰਟ। ਤੇ ਆਜੋ ਚੱਲੀਏ ਲੈ ਕੇ ਇਹਨਾਂ ਨੂੰ ਅੰਦਰ ਤੇ ਦੇਈਏ ਪਹਿਲਾਂ ਇਹਨਾਂ ਨੂੰ ਛੋਲੇ। ਆਜੋ ਫਿਰ ਚੱਲੀਏ ਅੰਦਰ। ਜੀ ਬਾਈ, ਆਪਣੇ ਕਬੂਤਰਾਂ ਨੂੰ ਪੈ ਗਿਆ ਸੀਗਾ ਵੈਰੀ, ਬਾਜ ਪੈ ਗਿਆ ਸੀ ਬਾਈ ਯਾਰ, ਇੱਕ ਬੱਚਾ ਨਹੀਂ ਆਇਆ ਥੱਲੇ, ਬਾਕੀ ਬੱਚੇ ਸਾਰੇ ਉੱਤੇ ਵਗ ਗਏ ਸੀ ਡਰਦੇ ਮਾਰੇ। ਹੁਣ ਥੱਲੇ ਆਈ ਆ ਡਾਰ, ਉਹਨਾਂ ਦੇ ਵਿੱਚ ਇੱਕ ਬੱਚਾ ਨਹੀਂ ਆਇਆ ਆਪਣਾ, ਡਾਰ ਫਿਰਦੀ ਹੈਗੀ ਇੱਧਰ। ਬਾਕੀ ਕਬੂਤਰ ਤਾਂ ਆਹ ਦੇਖੋ ਬਾਈ ਅਧਿਕਾਰੇ ਆਈ ਜਾਂਦੇ ਨੇਗੇ ਤੇ ਦੋ ਤਿੰਨ ਕਬੂਤਰ ਹਜੇ ਵੀ ਉੱਤੇ ਖੜੇ ਨੇ ਡਰਦੇ ਮਾਰੇ, ਤੇ ਬਾਕੀ ਹਜੇ ਇੱਕ ਬੱਚਾ ਵੀਰੇ ਥੱਲੇ ਆਇਆ ਨਹੀਂ। ਹੁਣ ਆਪਾਂ ਨੂੰ ਇਹ ਕੰਫਰਮ ਹੈ ਨਹੀਂਗਾ ਵੀ ਉਹਨੂੰ ਬਾਜ ਲੈ ਗਿਆ। ਆਹ ਫਿਰਦਾ ਬਾਜ ਵੀ ਬਈ, ਆਹ ਦੇਖੋ ਤੁਹਾਨੂੰ ਦਿਖਦਾ ਹੋਣਾ ਵੀਡੀਓ ਦੇ ਵਿੱਚ। ਹੁਣ ਇਹ ਕੰਫਰਮ ਨਹੀਂ ਵੀ ਬਾਜ ਉਹਨੂੰ ਲੈ ਗਿਆ ਜਾਂ ਛੱਡ ਗਿਆ, ਕੀ ਬਣਿਆ ਕੀ ਨਹੀਂ ਬਣਿਆ। ਇੱਕ ਆਹ ਫਿਰਦਾ ਬਾਈ, ਬਹੁਤ ਵੈਰੀ ਆਏ ਫਿਰਦੇ ਨੇ ਅੱਜ, ਉਹ ਦੋ ਉੱਤੇ ਫਿਰਦੇ ਨੇ, ਤੁਹਾਨੂੰ ਦਿਖਦੇ ਹੋਣੇ ਸਾਰੇ ਭਰਾਵਾਂ ਨੂੰ। ਇੱਕ ਵੈਰੀ ਬੱਚੇ ਨੂੰ ਆਪਣੇ ਨੂੰ ਸ਼ਾਇਦ ਲੈ ਗਿਆ ਬਾਈ ਯਾਰ। ਹੁਣ ਇਹ ਨਹੀਂ ਪਤਾ ਉਹ ਕਿਤੇ ਉਰਾਂ ਪਰਾਂ ਡੇਗਤਾ ਉਹਨੇ ਜਾਂ ਚੱਕ ਕੇ ਲੈ ਗਿਆ, ਉਹ ਹਜੇ ਜਾਣਦੇ ਨਹੀਂ ਆਪਾਂ। ਤੇ ਉਹ ਉੱਤੋਂ ਫੇਰ ਆਈ ਜਾਂਦਾ, ਮੈਨੂੰ ਲੱਗਦਾ ਹੁਣ ਬੱਚਿਆਂ ਨੂੰ ਫੇਰ ਪਊਗਾ ਬਾਈ ਦੁਬਾਰ ਤੋਂ। ਤੇ ਦੋ ਤਿੰਨ ਬੱਚੇ ਹਜੇ ਉੱਤੇ ਖੜੇ ਨੇ ਯਾਰ, ਦੇਖਦੇ ਆਂ ਕੀ ਬਣਦਾ ਗਾ। ਤੇ ਬਾਕੀ ਆਹ ਤੁਹਾਨੂੰ ਬਾਜ ਦਿਖੀ ਜਾਂਦਾ ਹੋਣਾ ਵੀਡੀਓ ਦੇ ਵਿੱਚ, ਇੱਕ ਇਦੋਂ ਵੀ ਉੱਤੇ ਫਿਰਦਾ। ਅੱਜ ਤਾਂ ਚਾਰ ਪੰਜ ਆਏ ਫਿਰਦੇ ਨੇ ਬਾਈ, ਉਹ ਥੋੜਾ ਥੋੜਾ ਦਿਖੀ ਜਾਂਦਾ ਦੇਖੋ ਵੀਡੀਓ ਦੇ ਵਿੱਚ, ਇੱਕ ਉਹ ਆ ਰਿਹਾ ਹੈਗਾ। ਹੁਣ ਇਹ ਨਹੀਂ ਪਤਾ ਆਪਣੇ ਬੱਚੇ ਨੂੰ ਲੈ ਗਏ ਚੱਕ ਕੇ ਜਾਂ ਕਿਤੇ ਉਰਾਂ ਪਰਾਂ ਡਿੱਗ ਗਿਆ। ਤੇ ਬਾਕੀ ਡਾਰ ਥੱਲੇ ਪ੍ਰੋਪਰ ਆਉਣ ਤੋਂ ਆਪਾਂ ਦੇਖਦੇ ਹਾਂ ਕੰਫਰਮ ਕਰਕੇ ਵੀ ਇਹਨਾਂ 'ਚ ਕਿਹੜਾ ਬੱਚਾ ਨਹੀਂ ਆਇਆ, ਨੁਕਸਾਨ ਹੋ ਗਿਆ ਅੱਜ। ਤੇ ਬਾਕੀ ਦੇਖਦੇ ਹਾਂ ਆਉਣ ਤੋਂ ਡਾਰ ਨੂੰ ਥੱਲੇ ਦਿਖਾਉਣੇ ਆ ਤੁਹਾਨੂੰ ਸਾਰਿਆਂ ਨੂੰ। ਆਹ ਸਾਰੇ ਬੱਚੇ ਆ ਗਏ ਬਾਈ ਥੱਲੇ, ਨੀਵੇਂ ਆ ਗਏ ਬੱਚੇ ਡਰਦੇ ਮਾਰੇ। ਹੁਣ ਫੇਰ ਬਾਜ ਆ ਰਿਹਾ ਹੈਗਾ, ਇਹਨਾਂ ਦੇ ਉੱਤੇ ਘੁੰਮਦਾ ਫਿਰਦਾ ਹੈਗਾ। ਤੇ ਬਾਕੀ ਹਜੇ ਦੋ ਤਿੰਨ ਬੱਚੇ ਹਜੇ ਵੀ ਰੱਬ 'ਚ ਹੀ ਖੜੇ ਨੇ, ਉਹ ਥੱਲੇ ਆਏ ਨਹੀਂਗੇ। ਤੇ ਉਹਨਾਂ ਦੇ ਵਿੱਚ ਦੇਖਾਂਗੇ ਜੇ ਉਹ ਬੱਚਾ ਆਇਆ, ਮੈਨੂੰ ਰੰਗ ਕਲੀਅਰ ਨਹੀਂ ਹੋਈ ਜਾਂਦਾ ਉਹ ਬੱਚਿਆਂ ਦਾ ਵੀ ਚੱਜ ਨਾਲ। ਤੇ ਬਾਕੀ ਥੱਲੇ ਆਉਂਦੇ ਨੇ ਫੇਰ ਤੁਹਾਨੂੰ ਦਿਖਾਉਣੇ ਆ ਵੀ ਲੈ ਕੇ ਗਿਆ ਜਾਂ ਛੱਡ ਕੇ ਗਿਆ ਜਾਂ ਉਰਾਂ ਪਰਾਂ ਡਿੱਗ ਗਿਆ, ਉੱਠ ਕੇ ਆਉਂਦਾ ਗਾ, ਕੀ ਬਣਦਾ ਗਾ। ਪਰ ਇੱਕ ਵਾਰ ਤਾਂ ਬਹੁਤ ਜ਼ਿਆਦਾ ਭਾਜੜ ਪੈ ਗਈ ਸੀ ਕਬੂਤਰਾਂ ਦੀ, ਇੱਧਰ ਉੱਧਰ ਬਿਖਰ ਗਏ ਸੀ। ਮੇਰੇ ਹਿਸਾਬ ਨਾਲ ਉਹ ਜਾਂ ਤਾਂ ਉਰਾਂ ਪਰਾਂ ਡਿੱਗ ਗਿਆ ਕਿਤੇ ਜਾਂ ਫਿਰ ਉਹਨੂੰ ਲੈ ਗਿਆ ਚੱਕ ਕੇ। ਤੇ ਬਾਕੀ ਆਉਣ ਦੋ ਦੂਸਰੇ ਕਬੂਤਰਾਂ ਨੂੰ, ਬੱਚਿਆਂ ਨੂੰ ਥੱਲੇ, ਤੇ ਦੇਖਦੇ ਹਾਂ ਆਪਾਂ ਕੀ ਬਣਦਾ। ਆਪਾਂ ਸਾਰੇ ਬੱਚਿਆਂ ਵਾਲਾ ਕੰਮ ਵੀ ਛੋਲੇ ਖਵਾਉਣ ਵਾਲਾ ਇਹਨਾਂ ਨੂੰ ਕਰ ਲਿਆ ਸੀ ਕੰਪਲੀਟ। ਤੇ ਇਹ ਬਿਠਾਤੇ ਸੀ ਛਾਤਰੀਆਂ ਦੇ ਉੱਤੇ, ਧੁੱਪੇ ਬਿਠਾਤੇ ਬਾਈ ਸਾਰੇ ਬੱਚੇ, ਦਸ ਬਾਰਾਂ ਬੱਚੇ ਹੋ ਰਹੇ ਨੇ। ਦੇਖੋ ਏਡੀ ਏਡੀ ਗਰੋਥ ਹੋ ਰਹੀ ਹੈ ਇਹਨਾਂ ਦੀ। ਤੇ ਇਹਨਾਂ ਦੇ ਵਿੱਚੋਂ ਤਿੰਨ ਚਾਰ ਬੱਚਿਆਂ ਦੀ ਗਰੋਥ ਤਾਂ ਪੂਰੀ ਵਧੀਆ ਹੋ ਰਹੀ ਹੈ, ਮੈਨੂੰ ਲੱਗਦਾ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਉਹ ਉੱਡਣ ਲੱਗ ਜਾਣਗੇ। ਬਾਕੀ ਇਹ ਦਾਣੇ ਤਾਂ ਆਪਦੇ ਆਪ ਖਾਣ ਲੱਗ ਗਏ, ਪਰ ਫੇਰ ਵੀ ਆਪਾਂ ਇਹਨਾਂ ਨੂੰ ਛੋਲੇ ਦੇਣੇ ਬੰਦ ਨਹੀਂ ਕੀਤੇ, ਰੈਗੂਲਰ ਹੀ ਦਿੰਦੇ ਆਂਗੇ ਹੱਥਾਂ ਦੇ ਨਾਲ, ਜਲਦੀ ਵਧੀਆ ਗਰੋਥ ਹੋ ਜੂਗੀ ਇਹਨਾਂ ਦੀ। ਤੇ ਬਾਕੀ ਆਪਾਂ ਚੱਲਦੇ ਹਾਂ ਥੱਲੇ, ਦੋ ਤਿੰਨ ਬੱਚਿਆਂ ਨੂੰ ਛੋਲੇ ਦੇਣ ਵਾਲੇ ਥੱਲੇ ਨੇ ਕਮਰੇ ਦੇ ਵਿੱਚ, ਉਹਨਾਂ ਨੂੰ ਵੀ ਦੇ ਕੇ ਉਹਨਾਂ ਵਾਲਾ ਕੰਮ ਵੀ ਕਰੀਏ ਕੰਪਲੀਟ। ਤੇ ਬਾਕੀ ਬੱਚੇ ਦੀ ਅਪਡੇਟ ਦਿੰਦੇ ਆ, ਆਉਂਦਾ ਕਿ ਨਹੀਂ ਆਉਂਦਾ, ਕੀ ਬਣਦਾ ਕੀ ਨਹੀਂ ਬਣਦਾ। ਚੱਲੀ ਆਪਾਂ ਥੱਲੇ ਆਜੋ। ਆਪਾਂ ਆ ਗਏ ਸੀਗੇ ਥੱਲੇ ਤੇ ਬੱਚਿਆਂ ਨੂੰ ਚੱਕ ਕੇ ਲਿਆਂਦਾ ਬਾਹਰ, ਛੋਲੇ ਰੱਖ ਲਏ ਇੱਧਰ। ਆ ਦੋ ਬੱਚਿਆਂ ਨੂੰ ਪਹਿਲਾਂ ਦਿੰਨੇ ਆ, ਇੱਕ ਨੂੰ ਦਿੰਨੇ ਆ ਫੇਰ। ਤੇ ਪਹਿਲਾਂ ਇਹਨਾਂ ਨੂੰ ਦੇ ਕੇ ਛੋਲੇ ਦੇ ਕੇ ਪਾਣੀ ਛੱਡਦੇ ਆ ਖੁੱਡੇ ਦੇ ਵਿੱਚ, ਫੇਰ ਚੱਲਦੇ ਆ ਉੱਤੇ। ਬਾਜ ਬਹੁਤ ਜ਼ਿਆਦਾ ਆਏ ਫਿਰਦੇ ਨੇ ਅੱਜ, ਤੇ ਰੱਖਦੇ ਆ ਬੱਚਿਆਂ ਦਾ ਧਿਆਨ। ਆਜੋ ਫਿਰ ਜਲਦੀ ਜਲਦੀ ਪਹਿਲਾਂ ਇਹਨਾਂ ਨੂੰ ਦੇ ਦਈਏ ਛੋਲੇ ਤੇ ਫੇਰ ਕਰ ਦਿਆਂਗੇ ਅੱਗੇ ਵੀਡੀਓ ਸ਼ੁਰੂ। ਲੋ ਬਈ ਟਾਈਮ ਹੋ ਗਿਆ ਸੀਗਾ ਇੱਕ ਵਜੇ ਦਾ ਤੇ ਬਾਕੀ ਆਪਣੇ ਸਾਰੇ ਬੱਚੇ ਫਿਰਦੇ ਨੇ ਲਗਭਗ, ਹਜੇ ਤੱਕ ਕੋਈ ਬੱਚਾ ਬੈਠਾ ਨਹੀਂਗਾ। ਤੇ ਛਾਤਰੀਆਂ ਵੀ ਹਜੇ ਆਪਣੀਆਂ ਨੀਵੀਆਂ ਪਈਆਂ ਨੇਗੀਆਂ, ਥੋੜੇ ਟਾਈਮ ਤੱਕ ਛਾਤਰੀਆਂ ਲਾਉਣੇ ਆ। ਇੱਕ ਵਜੇ ਦਾ ਟਾਈਮ ਹੋ ਗਿਆ ਤੇ ਬੱਚੇ ਸਾਰੇ ਫਿਰਦੇ ਨੇ ਇੱਧਰ। ਤੇ ਜਿਹੜਾ ਬੱਚਾ ਬਾਈ ਆਪਣਾ ਵੈਰੀ ਲੈ ਗਿਆ ਉਹ ਆਇਆ ਨਹੀਂ, ਮੈਨੂੰ ਲੱਗਦਾ ਉਹਨੂੰ ਲੈ ਗਿਆ ਫੜ ਕੇ ਵੈਰੀ, ਤੇ ਉਹ ਹਜੇ ਤੱਕ ਤਾਂ ਆਇਆ ਨਹੀਂਗਾ। ਬਾਕੀ ਜੇ ਉਰਾਂ ਪਰਾਂ ਕਿਤੇ ਡਿੱਗਿਆ ਹੋਵੇ ਉਹਦੇ ਤੋਂ ਛੁਡਾ ਕੇ ਬੱਚਾ ਤਾਂ ਕਹਿਣਾ ਕੀ ਆ, ਸ਼ਾਮ ਤੱਕ ਘਰੇ ਆ ਜੇ। ਫਿਲਹਾਲ ਵੀਰੇ ਹੁਣ ਸਾਰੇ ਕਬੂਤਰ ਆਪਣੇ ਬੱਚੇ ਥੱਲੇ ਆ ਗਏ A to Z, ਹੁਣ ਉੱਤੇ ਕੋਈ ਵੀ ਬੱਚਾ ਨਹੀਂ ਹੈਗਾ, ਸਾਰੇ ਅਧਿਕਾਰੇ ਫਿਰਦੇ ਨੇਗੇ ਬੱਚੇ। ਇਹਨਾਂ ਦੇ ਵਿੱਚ ਉਹ ਨਹੀਂ ਆਇਆ, ਹਰੇ ਟੂਸੇ ਵਾਲਾ ਬੱਚਾ ਆਪਣਾ ਆਇਆ ਨਹੀਂਗਾ, ਤੇ ਮੈਨੂੰ ਲੱਗਦਾ ਉਹਨੂੰ ਚੱਕ ਕੇ ਲੈ ਗਿਆ ਵੈਰੀ। ਤੇ ਬਾਕੀ ਦੇਖਦੇ ਹਾਂ ਜੇ ਸ਼ਾਮ ਤੱਕ ਆ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਬਈ ਉਹ ਬੱਚਾ ਗਿਆ ਆਪਣਾ। ਤੇ ਬਾਕੀ ਹੁਣ ਵੀਰੇ ਆਹ ਦਿਨਾਂ ਦੇ ਵਿੱਚ ਹੁਣ ਐਵੇਂ ਹੀ ਨੁਕਸਾਨ ਹੋਣਾਗਾ। ਹਜੇ ਇਹ ਨਹੀਂ ਪਤਾ ਵੀ ਕਿੰਨੇ ਲੈ ਕੇ ਜਾਵੇ ਉਹ, ਇਹਨਾਂ ਦੇ ਵਿੱਚੋਂ ਵੀ ਹਜੇ ਕਿੰਨੇ ਘੱਟ ਜਾਣ। ਤੇ ਬਾਕੀ ਰੱਬ ਸੁੱਖ ਰੱਖੇ ਅੱਗੇ। ਤੇ ਆਹ ਸਾਰੇ ਫਿਰਦੇ ਨੇਗੇ, ਥੋੜ੍ਹੇ ਟਾਈਮ ਤੱਕ ਲਾਉਣੇ ਆ ਛਤਰੀਆਂ ਤੇ ਫਿਰ ਦੇਖਦੇ ਆ ਕਿੰਨੇ ਵਜੇ ਦਾ ਟਾਈਮ ਕਰਕੇ ਇਹ ਆਉਂਦੇ ਨੇ। ਹਜੇ ਸਾਰੇ ਸੌਖੇ ਫਿਰਦੇ ਨੇ, ਹੁਣ ਦੀਵਾਰ ਤੋਂ ਗੇੜਾ ਮਾਰੀ ਜਾਂਦੇ ਨੇਗੇ, ਉੱਚੀ ਜਾਈ ਜਾਂਦੇ ਨੇ, ਦੀਵਾਰ ਤੋਂ ਜਾਣਗੇ ਹੁਣ ਉੱਤੇ। ਤੇ ਦੇਖੋ ਕਿੰਨੇ ਉੱਚੇ ਹੋ ਗਏ ਪਹਿਲਾਂ ਨਾਲੋਂ, ਪਹਿਲਾਂ ਤਾਂ ਥੱਲੇ ਆ ਗਏ ਸੀਗੇ ਗੇੜਾ ਪਾਉਣ ਤੇ ਹੁਣ ਸਾਰੇ ਜਾ ਕੇ ਦੀਵਾਰ ਤੋਂ ਉੱਤੇ ਖੜ੍ਹ ਗਏ। ਤੇ ਦੇਖਦੇ ਆ ਕਿੰਨੇ ਵਜੇ ਦਾ ਕਰਕੇ ਆਉਂਦੇ ਨੇ ਟਾਈਮ, ਬਾਕੀ ਦਿੰਨੇ ਆ ਅਪਡੇਟ ਅੱਗੇ। ਉਹ ਬਈ ਟਾਈਮ ਹੋ ਗਿਆ ਸੀਗਾ ਢਾਈ ਵਜੇ ਦਾ ਤੇ ਆਪਣੀ ਸਾਰੀ ਡਾਰ ਹਜੇ ਘਰੇ ਫਿਰਦੀ ਆ। ਕੁਛ ਕਬੂਤਰ ਫਿਰਦੇ ਨੇਗੇ ਉੱਚੀ ਤੇ ਬਾਕੀ ਫਿਰਦੇ ਨੇ ਆਹ ਥੱਲੇ। ਅਧਿਕਾਰੀ ਆਏ ਹੋਏ ਨੇਗੇ, ਕੈਮਰਾ ਜ਼ੂਮ ਕੀਤਾ ਹੋਇਆ ਹੈਗਾ ਤੇ ਹੁਣ ਜਾਈ ਜਾਂਦੇ ਨੇ ਇਹ ਗੇੜਾ ਮਾਰ ਕੇ ਉੱਤੇ। ਤੇ ਦੇਖੋ ਹੌਲੀ ਹੌਲੀ ਉੱਤੇ ਹੋਈ ਜਾਂਦੇ ਨੇ ਬਾਈ। ਤੇ ਬਾਕੀ ਹਜੇ ਦੂਸਰੇ ਕਬੂਤਰ ਦਿਖੀ ਨਹੀਂ ਜਾਂਦੇ, ਤਿੰਨ ਚਾਰ ਕਬੂਤਰ ਇਹਨਾਂ ਦੇ ਨਾਲ ਹੈ ਨਹੀਂਗੇ, ਉਹ ਉੱਤੇ ਨੇ ਜ਼ਿਆਦੇ। ਕੈਮਰਾ ਮੈਂ ਜ਼ੂਮ ਜ਼ਿਆਦੇ ਕੀਤਾ ਹੋਇਆ ਹੈਗਾ। ਤੇ ਬਾਕੀ ਜਦੋਂ ਵੀ ਇਹ ਬਹਿੰਦੇ ਨੇ ਬਾਕੀ ਦੀ ਅਪਡੇਟ ਦਿੰਦੇ ਆ ਫੇਰ। ਆਪਾਂ ਚੱਲਦੇ ਆ ਹੁਣ ਥੱਲੇ, ਪੀਂਦੇ ਆ ਚਾਹ ਪਾਣੀ, ਢਾਈ ਵੱਜ ਗਏ ਬਾਈ, ਤੇ ਜਾ ਕੇ ਚਾਹ ਪਾਣੀ ਪੀਂਦੇ ਆ। ਜਦੋਂ ਇਹ ਬਹਿੰਦੇ ਨੇ ਫੇਰ ਦੇਖਦੇ ਆ ਕੀ ਬਣਦਾ। ਆਜੋ ਫਿਰ ਚੱਲੀਏ ਥੱਲੇ। ਲੋ ਬਾਈ ਮਿੱਤਰੋ, ਟਾਈਮ ਹੋ ਗਿਆ ਸੀਗਾ ਸਵਾ ਚਾਰ ਵਜੇ ਦਾ ਤੇ ਹਜੇ ਆਪਣੇ ਇੰਨੇ ਬੱਚੇ ਘਰੇ ਹੀ ਫਿਰਦੇ ਨੇਗੇ। ਇੱਕ ਬੱਚਾ ਆ ਕੇ ਬੈਠਾਗਾ ਹੁਣ ਛਤਰੀ ਤੇ। ਛਤਰੀਆਂ ਲਾਈਆਂ ਨੇ ਆਪਾਂ ਸਵਾ ਦੋ ਵਜੇ ਦੀਆਂ, ਜਦੋਂ ਦਾ ਲਾਈਵ ਬੰਦ ਕੀਤਾਗਾ ਉਦੋਂ ਦੀਆਂ ਛਤਰੀਆਂ ਲੱਗੀਆਂ ਹੋਈਆਂ ਨੇ। ਹੁਣ ਆ ਕੇ ਬੈਠਾਗਾ ਇੱਕ ਬੱਚਾ ਤੇ ਬਾਕੀ ਫਿਰਦੇ ਨੇਗੇ। ਤੇ ਕੁਝ ਬੱਚੇ ਆਪਣੇ ਬਹਿ ਗਏ ਸੀਗੇ ਸਾਢੇ ਕੁ ਤਿੰਨ ਵਜੇ, ਆਹ ਬੱਚੇ ਬਹਿ ਗਏ ਸੀ। ਇਹਦੇ ਵਿੱਚ ਦੋ ਤਿੰਨ ਬੱਚੇ ਹਜੇ ਬਈ ਜਿਹੜਿਆਂ ਦੇ ਫੰਗ ਖਰਾਬ ਨੇਗੇ, ਉਹ ਉੱਡਦੇ ਨੇਗੇ, ਉਹ ਖੁੱਡਿਆਂ ਦੇ ਵਿੱਚ ਹੀ ਸੀਗੇ। ਤੇ ਆਹ ਤਿੰਨ ਚਾਰ ਬੱਚੇ ਆ ਕੇ ਬੈਠੇ ਨੇਗੇ, ਹਜੇ ਇਹਨਾਂ ਨੂੰ ਆਪਾਂ ਪਾਣੀ ਪਿਆਤਾ, ਦਾਣੇ ਰੱਖਣੇ ਨੇਗੇ। ਤੇ ਬਾਕੀ ਇੱਕ ਬੱਚਾ ਆ ਕੇ ਛਾਤਰੀ ਤੇ ਬਹਿ ਗਿਆ, ਉਹਨੂੰ ਉਤਾਰਦੇ ਹਾਂ ਥੱਲੇ। ਹਜੇ ਅੱਠ ਤੋਂ ਦਸ ਬੱਚੇ, ਦਸ ਬਾਰਾਂ ਬੱਚੇ ਹਜੇ ਆਪਣੇ ਫਿਰਦੇ ਨੇਗੇ। ਸਵਾ ਚਾਰ ਵਜੇ ਦਾ ਟਾਈਮ ਹੋ ਗਿਆ ਤੇ ਜਦੋਂ ਬਹਿੰਦੇ ਨੇ ਦਿੰਦੇ ਆ ਉਹਨਾਂ ਦੀ ਵੀ ਅਪਡੇਟ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਪੰਜ ਵੱਜਣ ਚ ਰਹਿ ਗਏ ਦਸ ਮਿੰਟ, ਚਾਰ ਵੱਜ ਕੇ ਪੰਜਾਹ ਮਿੰਟ ਹੋ ਗਏ ਲਗਭਗ। ਆਪਣੇ ਸਾਰੇ ਬੱਚੇ ਬਹਿ ਗਏ, ਇੱਕ ਬੱਚਾ ਹੁਣ ਆ ਕੇ ਛਾਤਰੀ ਤੇ ਬੈਠਾ ਗਾ ਤੇ ਹੁਣ ਆਪਣਾ ਸਿਰਫ ਇੱਕ ਹੀ ਬੱਚਾ ਰਹਿ ਗਿਆ ਜਿਹੜਾ ਉੱਡਦਾ ਫਿਰਦਾ ਗਾ। ਉਹ ਆਉਣ ਦੋ ਤੇ ਤੁਹਾਨੂੰ ਦਿਖਾਉਣਾ ਗਾ। ਇੱਧਰ ਗਿਆ ਗਾ ਪਿੰਡ ਦੇ ਕਨੀ ਗੇੜਾ ਦੇਣ, ਉਹਨੂੰ ਆਉਣ ਦੋ ਫਿਰ ਦਿਖਾਉਣਾ ਤੁਹਾਨੂੰ ਵੀਡੀਓ ਦੇ ਵਿੱਚ। ਆਹ ਇੱਕ ਬੱਚਾ ਹੁਣ ਇਹਦੇ ਨਾਲ ਦਾ ਹੁਣ ਆ ਕੇ ਛਾਤਰੀ ਤੇ ਬਹਿ ਗਿਆ ਤੇ ਆਹ ਆਉਂਦਾ ਬਾਈ, ਦੇਖ ਲਓ ਵੀਡੀਓ ਦੇ ਵਿੱਚ ਆ ਜਾਂਦਾ ਗਾ। ਆਹ ਕੱਲਾ ਹੀ ਰਹਿ ਗਿਆ, ਪੰਜ ਵੱਜਣ ਚ ਸਿਰਫ ਦਸ ਮਿੰਟ ਰਹਿ ਗਏ ਤੇ ਕੱਲਾ ਬੱਚਾ ਰਹਿ ਗਿਆ। ਬਾਕੀ ਲਗਭਗ ਸਾਰੇ ਬੱਚੇ ਤਾਰ ਲਏ ਆਪਾਂ। ਇੱਕ ਬੱਚਾ ਆਪਣਾ ਆ ਕੇ ਛਾਤਰੀ ਤੇ ਬਹਿ ਗਿਆ ਹੋਰ, ਉਹਨੂੰ ਵੀ ਤਾਰਦੇ ਹਾਂ ਥੱਲੇ। ਤੇ ਬਾਕੀ ਸਾਰੇ ਬੱਚੇ ਤਾਰ ਕੇ ਕਰਤੇ ਖੁੱਡੇ ਦੇ ਅੰਦਰ। ਇਹਨਾਂ ਨੂੰ ਹੁਣ ਥੋੜੇ ਟਾਈਮ ਤੱਕ ਰੱਖਦੇ ਹਾਂ ਪਾਣੀ, ਇਹ ਪਾਣੀ ਪੀ ਲੈਣਗੇ ਬਈ। ਤੇ ਪਾਣੀ ਪੂਣੀ ਪੀ ਕੇ ਉਦੋਂ ਬਾਅਦ ਇਹਨਾਂ ਨੂੰ ਘੰਟੇ ਕੁ ਬਾਅਦ ਰੱਖ ਦਾਂਗੇ ਆਪਾਂ ਖੁਰਾਕ, ਦਾਣੇ ਲਿਆ ਕੇ ਰੱਖ ਦਾਂਗੇ, ਖਾ ਪੀ ਕੇ ਫਿਰ ਬਹਿ ਜਾਣਗੇ ਆਪਦੀਆਂ ਫੱਟੀਆਂ ਤੇ। ਅੰਦਰ ਚਲੋ ਏ, ਅੰਦਰ ਅੰਦਰ ਚਲੋ ਅੰਦਰ। ਇਹ ਬਾਹਰ ਆ ਗਏ ਬਈ ਬਾਤ ਸੁਣ ਕੇ। ਚਲੋ ਮੈਂ ਖੁੱਡਾ ਕਰਦਾ ਬੰਦ ਤੇ ਉਹਨੂੰ ਛਾਤਰੀ ਵੱਲ ਨੂੰ ਉਤਾਰਦਾ ਥੱਲੇ।
ਤੇ ਹਾਂਜੀ ਬਾਈ, ਟਾਈਮ ਹੋ ਗਿਆ ਸੀਗਾ ਸ਼ਾਮ ਦੇ ਸਾਢੇ ਛੇ ਵਜੇ ਦਾ। ਬੱਚਿਆਂ ਨੇ ਆਪਣਿਆਂ ਨੇ ਦਾਣੇ ਖਾ ਲਏ ਸਾਰਿਆਂ ਨੇ, ਟਰੇਆਂ 'ਚ ਥੋੜੇ ਬਹੁਤੇ ਦਾਣੇ ਰਹਿ ਗਏ, ਸਾਰੇ ਰੱਜ ਲਏ। ਬਾਕੀ ਬੱਚੇ ਜਾ ਕੇ ਬਹਿ ਗਏ ਫੱਟੀਆਂ ਤੇ। ਆਹ ਹਜੇ ਥੱਲੇ ਬੈਠੇ ਨੇ, ਪਾਣੀ ਪੂਣੀ ਇਹਨਾਂ ਨੇ ਪੀ ਲਿਆ। ਓਕੇ ਦੀ ਰਿਪੋਰਟ ਆ। ਤੇ ਆਹ ਸੀਗਾ ਆਪਣਾ ਅੱਜ ਦਾ ਬਲੌਗ। ਬਲੌਗ ਵਧੀਆ ਲੱਗਿਆ ਹੋਇਆ ਆਪਣੇ ਚੈਨਲ ਨੂੰ ਕਰ ਲਿਓ ਸਾਰੇ ਭਰਾ ਜਾ ਕੇ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਬਾਈ ਤੁਹਾਨੂੰ ਸਾਰੇ ਭਰਾਵਾਂ ਨੂੰ।